ਬਹੁਤ ਬਹੁਤ ਧੰਨਵਾਦ ਕੋਟਾਨ ਕੋਟ ਸਾਹਿਬ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ। ਤੇ ਨਾਲ ਹੀ ਬੇਨਤੀ ਹੈ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ Khalsa Sound Bhojowali YouTube ਤੇ ਔਰ Facebook ਤੇ ਲਾਈਵ ਚੱਲਦਾ ਪਿਆ। ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਗੁਰੂ ਦੀ ਗੱਲ ਸਿੱਖਣ ਵਾਸਤੇ ਮਿਲੇ ਨਾ ਪਿਆਰਿਓ, ਉੱਥੋਂ ਸਿੱਖ ਲੈਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ YouTube ਬਹੁਤ ਵੱਡਾ ਮਾਧਿਅਮ ਹੈ ਜਿਹੜਾ ਗੁਰਬਾਣੀ ਦੇ ਨਾਲ ਜੋੜਦਾ ਹੈ। ਚੰਗੀਆਂ ਗੱਲਾਂ ਵੀ ਸਿੱਖਣ ਵਾਸਤੇ ਮਿਲਦੀਆਂ ਨੇ। ਸੋ ਇਹੋ ਜਿਹੇ ਚੈਨਲਾਂ ਨੂੰ ਸਬਸਕ੍ਰਾਈਬ ਕਰਨਾ ਚਾਹੀਦਾ ਹੈ ਤਾਂ ਜੋ ਇਹ ਗੁਰੂ ਦਾ ਚੰਗਾ ਸੁਨੇਹਾ ਸਾਡੇ ਤੱਕ ਪਹੁੰਚ ਸਕੇ। ਸਾਡੇ ਬੱਚੇ ਜਦ ਵੀ ਵੇਖਣ, ਚੰਗਾ ਵੇਖਣ, ਨਹੀਂ ਤਾਂ ਬਹੁਤੇ ਬੱਚਿਆਂ ਦਾ ਹਾਲ ਹੈ, ਜਦੋਂ ਵੀ ਮੋਬਾਈਲ ਫੋਨ ਚੱਕਦੇ ਨੇ ਮਾੜਾ ਹੀ ਵੇਖਦੇ ਨੇ, ਚੰਗਾ ਤੇ ਕੋਈ ਵਿਰਲਾ ਹੀ ਵੇਖਦਾ ਜੀ। ਸੋ ਬੇਨਤੀ ਹੈ, ਪਿਆਰ ਦੇਣਾ ਚਾਹੀਦਾ ਇਹੋ ਜਿਹੇ ਚੈਨਲਾਂ ਨੂੰ ਜਿਹੜੇ ਗੁਰੂ ਦਾ ਜਸ ਘਰ ਘਰ ਪਹੁੰਚਾਉਂਦੇ ਨੇ। ਸੋ ਬਹੁਤ ਬਹੁਤ ਧੰਨਵਾਦ ਖਾਲਸਾ ਸਾਊਂਡ ਭੋਜੋ ਵਾਲਿਆਂ ਦਾ।